ਸਾਧ ਸੰਗਤ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਬੀਰ ਸਾਹਿਬ ਜੀਆਂ ਦਾ ਬਚਨ ਆਉਂਦਾ ਹੈ ਨਾ ਕਿ ਮਾਰੀ ਮਰਹੁ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਜਿਸ ਤਰ੍ਹਾਂ ਕੇਲੇ ਦਾ ਦਰਖਤ ਹੁੰਦਾ ਹੈ, ਉਸਦੇ ਬੜੇ ਨਰਮ ਪੱਤੇ ਹੁੰਦੇ ਨੇ ਤੇ ਇੱਕ ਬੇਰੀ ਦਾ ਦਰਖਤ ਉਹ ਵੀ ਕੋਲ ਹੀ ਖੜਾ ਹੈ, ਉਹਦੇ ਬਾਰੇ ਕੰਡੇ ਮੁੜਮੇ ਨੇ। ਜਦੋਂ ਹਵਾ ਚੱਲਦੀ ਹੈ ਨਾ, ਤਾਂ ਬੇਰੀ ਦੇ ਦਰਖਤ ਦੇ ਵਿੱਚ ਉਹ ਕੇਲੇ ਦੇ ਪੱਤੇ ਫਸ ਕੇ ਚੀਰੇ ਜਾਂਦੇ ਨੇ। ਇਹੋ ਹੀ ਕੁਸੰਗਤ ਦਾ ਫਲ ਹੈ ਸਾਧ ਸੰਗਤ। ਜਿਸ ਤਰ੍ਹਾਂ ਕੇਲੇ ਦੇ ਪੱਤੇ ਉਹ ਕੰਡਿਆਂ ਦੇ ਵਿੱਚ ਫਸ ਕੇ ਚੀਰੇ ਗਏ ਨਾ, ਅਗਰ ਆਪਾਂ ਸਤ ਸੰਗਤ ਨਹੀਂ ਕਰਾਂਗੇ, ਕੁਸੰਗਤ ਕਰਾਂਗੇ, ਤਾਂ ਆਪਣਾ ਵੀ ਫਿਰ ਉਹੀ ਹਾਲ ਹੋ ਜਾਣਾ। ਸਾਕਤ ਸੰਗ ਨਾ ਕੀਜੀਐ, ਦੂਰ ਹੋ ਜਾਈਐ ਭਾਗ। ਵਰਤਨ ਕਾਰੋ ਪਰਸੀਐ, ਤਉ ਕੁਛ ਲਾਗੇ ਦਾਗ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਕੇਲਾ ਹਵਾ ਦੇ ਵੇਗ ਨਾਲ ਝੂਲਦਾ ਹੈ ਤੇ ਬੇਰੀ ਦੇ ਕੰਡਿਆਂ ਵਿੱਚ ਫਸ ਜਾਂਦਾ ਹੈ ਤੇ ਚੀਰਿਆ ਜਾਂਦਾ ਹੈ ਸਾਧ ਸੰਗਤ। ਇਵੇਂ ਹੀ ਭੈੜੀ ਸੰਗਤ ਦੇ ਵਿੱਚ ਬੈਠਿਆਂ ਆਪਣੇ ਵਿਚਾਰ ਮਾੜੇ ਹੋ ਜਾਂਦੇ ਨੇ, ਸੰਗਤ ਦਾ ਅਸਰ ਹੋ ਜਾਂਦਾ ਹੈ ਤੇ ਜ਼ਿੰਦਗੀ ਆਪਣੀ ਖਰਾਬ ਹੋ ਜਾਂਦੀ ਹੈ। ਉਸ ਤੇ ਵੀ ਭੈੜੀ ਫਿਰ ਜੋ ਸੰਗਤ ਦਾ ਅਸਰ ਹੁੰਦਾ ਨਾ, ਜੋ ਕੁਸੰਗਤ ਆਪਾਂ ਨੂੰ ਮਿਲਦੀ ਹੈ, ਫਿਰ ਉਹਦਾ ਅਸਰ ਇਹ ਆਪਣੇ ਜੀਵਨ ਤੇ ਹੁੰਦਾ ਹੀ ਹੁੰਦਾ। ਜਿਸ ਤਰ੍ਹਾਂ ਕੇਲੇ ਨੂੰ ਬੇਰੀ ਦੀ ਸੰਗਤ ਮਿਲ ਗਈ, ਚੀਰਿਆ ਗਿਆ, ਇਸ ਤਰ੍ਹਾਂ ਅਗਰ ਆਪਾਂ ਭੈੜੀ ਸੰਗਤ ਦੇ ਵਿੱਚ ਬੈਠਾਂਗੇ ਤਾਂ ਆਪਣਾ ਵੀ ਹਾਲ ਫਿਰ ਉਹ ਕੇਲੇ ਦੇ ਪੱਤਿਆਂ ਵਰਗਾ ਹੀ ਹੋ ਜਾਣਾ ਹੈ। ਆਓ ਆਹ ਧਾਰਨਾ ਪੜ੍ਹ ਕੇ ਆਪਾਂ ਨੇ ਸਮਾਪਤੀ ਕਰ ਦੇਣੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸਤਪਾਲ ਸਿੰਘ ਜੀ ਮਲੇਸ਼ੀਆ ਵਾਲੇ, ਉਹ ਪਹੁੰਚ ਚੁੱਕੇ ਨੇ। ਆਪ ਸਭ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੁਆਰਾ ਨਿਹਾਲ ਕਰਨਗੇ। ਆਓ ਆਪਾਂ ਧਾਰਨਾ ਪੜ੍ਹ ਕੇ ਸਮਾਪਤੀ ਕਰ ਦਈਏ ਜੀ। ਪਿਆਰੇ ਜੀ, ਮਾਰੀ ਮੈਂ ਕੁਸੰਗ ਦੀ ਮਨਾ, ਪਿਆਰੇ ਜੀ, ਮਾਰੀ ਮੈਂ ਕੁਸੰਗ। ਪਿਆਰੇ ਜੀ, ਮਾਰੀ ਮੈਂ ਕੁਸੰਗ, ਪਿਆਰੇ ਜੀ, ਮਾਰੀ ਮੈਂ ਕੁਸੰਗ ਦੀ ਮਨਾ।
ਪਿਆਰੇ ਜੀ, ਮਾਰੀ ਮੈਂ ਕੁਸੰਗ ਦੀ ਮਨਾ। ਪਿਆਰੇ ਜੀ, ਮਾਰੀ ਮੈਂ ਕੁਸੰਗ ਦੀ ਮਨਾ। ਪਿਆਰੇ ਕੇਲੇ ਨਿਕਟ ਜਿਉ ਬੇਰ, ਕੇਲੇ ਨਿਕਟ ਜਿਉ ਬੇਰ। ਹਾਂ, ਕੇਲੇ ਨਿਕਟ ਜਿਉ ਬੇਰ, ਕੇਲੇ ਨਿਕਟ ਜਿਉ ਬੇਰ। ਹਾਂ, ਕੇਲੇ ਨਿਕਟ ਜਿਉ ਬੇਰ, ਕੇਲੇ ਨਿਕਟ ਜਿਉ ਬੇਰ।
ਨਿਕਟ ਜਿਉ ਬੇਰ, ਕੇਲੇ ਨਿਕਟ ਜਿਉ ਬੇਰ।
ਹਾਂਜੀ, ਕੇਲੇ ਨਿਕਟ ਜਿਉ ਬੇਰ, ਕੇਲੇ ਨਿਕਟ ਜਿਉ ਬੇਰ।
ਨਿਕਟ ਜਿਉ ਬੇਰ, ਕੇਲੇ ਨਿਕਟ ਜਿਉ ਬੇਰ।
ਪਿਆਰੇ ਜੀ, ਮਾਰੀ ਮੈਂ ਕੁਸੰਗ ਦੀ ਮਨਾ। ਪਿਆਰੇ ਜੀ, ਮਾਰੀ ਮੈਂ ਕੁਸੰਗ ਦੀ ਮਨਾ। ਕਬੀਰ ਮਾਰੀ ਮਰਉ ਕਸੰਗ ਕੀ, ਕੇਲੇ ਨਿਕਟ ਜਿਉ ਬੇਰ। ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨਹੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।